ਨਵਾਂ ਸ਼ਹਿਰ ਪਹੁੰਚੇ ਸੁਖਬੀਰ ਬਾਦਲ ਨੇ ਆਪਣੀ ਸਟੇਜ ਸਪੀਚ ਦੌਰਾਨ ਨਵੇਂ ਸ਼ਹਿਰ ਤੋਂ ਕਾਂਗਰਸ ਪਾਰਟੀ ਦੇ ਅੰਗਦ ਸੈਣੀ ਨੂੰ ਆੜੇ ਹੱਥੀਂ ਲੈਂਦੇ ਹੋਏ ਕਿਹਾ ਕਿ ਨਵਾਂ ਸ਼ਹਿਰ ਦਾ ਇਹ ਵਿਧਾਇਕ ਇੱਥੇ ਪੂਰੀ ਤਰ੍ਹਾਂ ਧੱਕੇਬਾਜ਼ੀ ਕਰ ਰਿਹਾ ਹੈ। ਉਹਨਾਂ ਵਿਧਾਇਕ ਉੱਤੇ ਆਰੋਪ ਲਾਉਂਦੇ ਹੋਏ ਕਿਹਾ ਕਿ ਸ਼ਾਇਦ ਨਵਾਂ ਸ਼ਹਿਰ ਦੇ ਵਿਧਾਇਕ ਆਪਣੀ ਗਰੀਬੀ ਨੂੰ ਦੂਰ ਕਰਨ ਲਈ ਮਾਈਨਿੰਗ ਅਤੇ ਸ਼ਰਾਬ ਦਾ ਕਾਰੋਬਾਰ ਕਰ ਰਿਹਾ ਹੈ ਤੇ ਸਾਡੇ ਵਰਕਰਾਂ ਤੇ ਝੂਠੇ ਪਰਚੇ ਪਾ ਰਿਹਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਵੀ ਵਿਧਾਇਕ ਅਜਿਹੀਆਂ ਧੱਕੇਸ਼ਾਹੀਆਂ ਕਰਦੇ ਹਨ, ਉਹਨਾਂ ਨੂੰ ਦੂਜੀ ਵਾਰ ਲੋਕੀ ਮੂੰਹ ਵੀ ਨਹੀਂ ਲਾਉਂਦੇ ਅਤੇ ਕਿਹਾ ਕਿ ਨਵੇਂ ਸ਼ਹਿਰ ਵਿਧਾਇਕ ਇਹੀ ਕਰਤੂਤਾਂ ਰਹੀਆਂ ਤਾਂ ਅਕਾਲੀ ਸਰਕਾਰ ਆਉਂਦੇ ਹੀ ਨਵਾਂ ਸ਼ਹਿਰ ਵਿਧਾਇਕ ਪੱਕਾ ਅੰਦਰ ਜਾਵੇਗਾ।
ਇਹਨਾਂ ਦੇ ਐਮਐਲਏ ਵੱਲ ਖੁੱਲ੍ਹੀ ਛੁੱਟੀ ਹੈ, ਲੁੱਟ ਲੱਗਿਆ। ਤੁਹਾਡਾ ਐਮਐਲਏ ਤਾਂ ਮੈਨੂੰ ਲੱਗਦਾ ਆ ਪੱਕਾ ਅੰਦਰ ਜਾਊ, ਮੈਂ ਤੁਹਾਨੂੰ ਦੱਸਾਂ, ਜੇ ਇਹਦੀਆਂ ਕਰਤੂਤਾਂ ਇਹਦੀਆਂ। ਇਹਨਾਂ ਨੇ ਤਾਂ ਐ ਕੰਮ ਕਰ ਲਿਆ ਕਿ ਮੈਂ ਗਰੀਬੀ ਹੁਣੀ ਲਾਹੁਣੀ ਹੈ। ਚਾਰ ਪੰਜ ਹੈ, ਮੈਂ ਦੇਖਿਆ ਜਿਹੜੇ ਆ ਐਮਐਲਏ ਜਿਨ੍ਹਾਂ ਦੀ ਕਰਤੂਤਾਂ ਹੈਗੀਆਂ, ਚਾਰ ਪੰਜ ਤਾਂ ਐਡੇ ਆ ਜਿਹੜੇ ਐ ਭੁੱਖ ਲੱਗੀ ਇਹਨਾਂ ਨੂੰ, ਜਿਵੇਂ ਕੋਈ ਮੈਨੂੰ ਲੱਗਦਾ ਪਤਾ ਨਹੀਂ ਡਾਈਜੀਨ ਰੋਜ਼ ਖਾਂਦੇ ਹੋਣੇ ਆ, ਮੈਨੂੰ ਲੱਗਦਾ ਹਾਜ਼ਮਾ ਕਰਨ ਵਾਸਤੇ। ਆ ਹੈਗਾ, ਇੱਕ ਹੈਗਾ ਜੀਰੇ ਵਾਲਾ, ਇੱਕ ਇਹਦੇ ਮੈਨੂੰ ਸੱਤ ਅੱਠ ਨਾਮ ਹੈ। ਆ ਤਾਂ ਐ ਸਿੱਧਾ ਹਰ ਚੀਜ਼ ਕਮਿਸ਼ਨ, ਹਰ ਚੀਜ਼ ਤੋਂ ਟਰੱਕ ਯੂਨੀਅਨ ਤੋਂ ਲੈ ਕੇ ਰੇਹੜੀ ਵਾਲੇ ਤੋਂ ਲੈ ਕੇ ਹਰ ਚੀਜ਼ ਤੋਂ ਜਿੱਥੇ ਜਾਂਦੇ। ਹੁਣ ਕਿੱਥੇ ਪੈਸਾ ਕਿ ਲੈ ਕੇ ਉਹਨਾਂ ਨੂੰ ਪਤਾ ਨਹੀਂ, ਕੁਰਸੀ 'ਚ ਬਿਠਾਉਣ ਵਾਲੇ ਵੀ ਜਨਤਾ ਤੇ ਲਾਹੁਣ ਵਾਲੇ ਵੀ ਜਨਤਾ ਹੈ। ਤੇ ਮੈਂ ਅਫਸਰ ਇੱਥੇ ਮੇਰੇ ਡਿਊਟੀ ਤੇ ਵੀ ਲੱਗੇ ਆ, ਆਏ ਆ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਇਸ ਐਮਐਲਏ ਕਰਕੇ ਆਪਣੀ ਨੌਕਰੀ ਨਾ ਗਵਾ ਬੈਠਿਓ, ਕਿਉਂਕਿ ਐਤਕੀਂ ਜੋ ਜਿਨ੍ਹਾਂ ਨੇ ਜਾਅਲੀ ਕੇਸ ਕੀਤੇ ਸਾਡੇ ਵਰਕਰਾਂ ਤੇ, ਜਿਹੜੇ ਧੱਕੇ ਕਰਨਗੇ, ਪਹਿਲਾ ਦਿਨ ਹੋਊਗਾ ਇੱਕ ਜੁਡੀਸ਼ੀਅਲ ਕਮਿਸ਼ਨ ਬਿਠਾ ਕੇ ਜਿਹੜੇ ਜਿਹੜੇ ਅਫਸਰਾਂ ਨੇ ਕੀਤੇ ਹੈ, ਵਿਦਇਨ 3 ਮੰਥਸ ਸਸਪੈਂਡ ਨਹੀਂ, dismiss from service, dismiss from ਇੰਨਾ ਜਿਹੜਾ ਇੰਨਾ ਜ਼ੁਲਮ ਕਰਨਗੇ, ਜਿਹੜਾ ਥਾਣਾ ਪੁਲਿਸ ਵਾਲਾ, ਉਹ ਤਾਂ ਨਹੀਂ ਰਹਿ ਸਕਦਾ ਨੌਕਰੀ 'ਚ, ਨਾਲੇ ਜੇਲ੍ਹ ਜਾਊਗਾ, ਨਾਲੇ ਇੱਥੇ ਵੀ ਮੈਂ ਦੱਸ ਦੇਣਾ ਚਾਹੁੰਦਾ ਆ, ਜਿਹੜੇ ਤੁਹਾਡੇ ਕਾਗਜ਼ ਕੂਗਜ਼ ਇਕੱਠੇ, ਤਗੜੇ ਹੋ ਜਾਓ। ਮੈਂ ਐਸਐਸਪੀ ਨਾਲ ਵੀ ਗੱਲ ਕਰ ਸਾਰਿਆਂ ਨੂੰ, ਜੇ ਇੱਥੇ ਕਿਸੇ ਨੇ ਧੱਕਾ ਕੀਤਾ, ਭੁਗਤਣਾ ਤਾਂ ਫਿਰ ਇਹਨਾਂ ਨੂੰ ਹੀ ਪੈਣਾ। ਆ ਜਿਹੜੇ ਸੋਚਦੇ ਕਿ ਮੈਂ ਅੱਜ ਐਸਡੀਐਮ ਹੈ, ਫਿਰ ਕਾਰਡ ਬਣਾਊਗਾ ਸਾਬਕਾ ਐਸਡੀਐਮ, ਸਾਬਕਾ EMPLOYEE।
ਗੱਲ ਇਦਾਂ ਜੀ ਕਿ ਪਹਿਲਾਂ ਤਾਂ ਇਹ ਭੁੱਲ ਜਾਣ ਕਿ ਇਹਨਾਂ ਦੀ ਸਰਕਾਰ ਬਣ ਰਹੀ ਆ। ਜਿਸ ਤਰੀਕੇ ਨਾਲ ਬਾਦਲ ਪਰਿਵਾਰ ਨੇ 10 ਸਾਲ ਪੰਜਾਬ ਨੂੰ ਲੁੱਟਿਆ, ਕੁੱਟਿਆ ਔਰ ਜਿਸ ਤਰੀਕੇ ਨਾਲ ਬੱਸਾਂ ਚਲਾਈਆਂ, ਟਰਾਂਸਪੋਰਟਾਂ ਚਲਾਈਆਂ, ਹੋਟਲ ਬਣਾਏ ਆ, ਕੇਬਲਾਂ ਚਲਾਈਆਂ, ਸਾਰੇ ਲੋਕਾਂ ਨੂੰ ਪਤਾ, ਲੋਕੀ ਇਹਨਾਂ ਨੂੰ ਕਦੇ ਨਹੀਂ ਮਾਫ ਕਰ ਸਕਦੇ। ਅੱਜ ਹਾਲਾਤ ਇਹ ਆ ਕਿ ਇਹ ਕਿਸੇ ਵੀ ਬਿਨਾਂ ਸਿਕਿਉਰਿਟੀ ਤੇ ਜਾ ਨਹੀਂ ਸਕਦੇ। ਅੱਜ ਮੈਂ ਆਪਣੇ ਸ਼ਹਿਰ 'ਚ ਘੁੰਮ ਰਿਹਾ, ਮੇਰੇ ਨਾਲ ਕੋਈ ਮੁਲਾਜ਼ਮ ਨਹੀਂ, ਕੋਈ ਨਹੀਂ, ਇੱਕ ਬੰਦਾ ਮੇਰੇ ਨਾਲ ਜਾ ਰਿਹਾ, ਇਸ ਤੋਂ ਇਲਾਵਾ ਕੋਈ ਨਹੀਂ। ਇਹ ਬਾਦਲ ਪਰਿਵਾਰ ਕਦੀ ਲੋਕਾਂ 'ਚ ਪਬਲਿਕਲੀ ਜਾ ਨਹੀਂ ਸਕਦਾ, ਕਿਉਂਕਿ ਲੋਕਾਂ ਦਾ ਇੰਨਾ ਗੁੱਸਾ ਇਹਨਾਂ ਦੇ ਪ੍ਰਤੀ।
ਕਿ ਇਹ ਸੋਚ ਵੀ ਨਹੀਂ ਸਕਦੇ, ਇਹਨਾਂ ਨੂੰ ਆਪ ਵੀ ਪਤਾ। ਇਹ ਤਾਂ ਹੁਣ ਕੁਦਰਤੀ ਕਸੂਤੇ ਫਸ ਗਏ ਜਿਨ੍ਹਾਂ ਦੇ ਜਿਹੜੇ ਡਬਲ ਸਟੈਂਡਰਡ ਸੀਗੇ, ਜਿਸ ਤਰੀਕੇ ਨਾਲ ਫਾਰਮਰ ਆਰਡੀਨੈਂਸ ਤੇ ਪਹਿਲਾਂ ਹਰਸਿਮਰਤ ਕੌਰ ਬਾਦਲ ਨੇ ਸਾਈਨ ਕੀਤਾ ਔਰ ਉਸ ਤੋਂ ਬਾਅਦ ਇੱਕ ਇਹਨਾਂ ਨੇ ਕੰਪਲੀਟ ਯੂ ਟਰਨ ਲੈ ਕੇ ਸਿੰਪਥੀ ਲੈਣ ਦੀ ਕੋਸ਼ਿਸ਼ ਕੀਤੀ। ਲੋਕੀ ਅੱਜਕੱਲ੍ਹ ਬਹੁਤ ਸਿਆਣੇ ਹੋ ਚੁੱਕੇ, ਲੋਕੀ ਇਹਨਾਂ ਨੂੰ ਕਦੀ ਇਸ ਗੱਲ ਤੇ ਮਾਫ ਨਹੀਂ ਕਰੂਗੇ। ਔਰ ਜੋ ਇਸ ਹਾਲਾਤਾਂ 'ਚ ਅੱਜ ਪੰਜਾਬ ਹੈਗਾ, ਉਹਦੇ 'ਚ ਇਹਨਾਂ ਦਾ ਬਹੁਤ ਬੜਾ ਯੋਗਦਾਨ ਆ ਜਿਹੜਾ ਅੱਜ ਪੰਜਾਬ ਦੇ ਹਾਲਾਤ ਮਾੜੇ ਆ। ਬਾਕੀ ਜਿੱਥੇ ਤੱਕ ਰਹਿ ਗਈ ਮੇਰੇ ਤੇ ਇਲਜ਼ਾਮ ਲਾਉਣ ਦੀ ਗੱਲ, ਗੱਲ ਇੱਦਾਂ, ਮੈਂ ਸਮਝਦਾ ਜਿਹੜਾ ਬੰਦਾ ਚੋਰ ਹੁੰਦਾ ਉਹਨੂੰ ਸਾਰੇ ਚੋਰ ਹੀ ਦਿਸਦੇ ਆ।